ਸਿੰਗਾਪੁਰ ਵਿਖੇ ਫਿਟਨੈਸ ਇੰਟਰਨੈਸ਼ਨਲ ਫੈਡਰੇਸ਼ਨ ਦੇ ਵੱਲੋਂ ਕਰਵਾਈ ਗਈ ਫਿਫ ਇੰਟਰਨੈਸ਼ਨਲ ਵਰਲਡ ਚੈਂਪੀਅਨਸ਼ਿੱਪ ਦੋ ਹਜ਼ਾਰ ਪੱਚੀ ਵਿੱਚ ਹਿੱਸਾ ਲੈਣ ਵਾਲੇ ਮਲੇਰਕੋਟਲਾ ਦੇ ਜੰਮਪਲ body builder Rehan tiger gold medal ਜਿੱਤ ਕੇ ਮਿਸਟਰ ਵਰਲਡ ਚੈਂਪੀਅਨ ਦੋ ਹਜ਼ਾਰ ਪੱਚੀ ਚੁਣੇ ਗਏ ਨੇ। ਇਸ ਚੈਂਪੀਅਨਸ਼ਿਪ ਦੇ ਦੌਰਾਨ ਪੰਤਾਲੀ ਸਾਲਾ ਉਮਰ ਵਰਗ ਦੇ ਅੰਡਰ ਪੈਂਹਠ ਕਿਲੋ ਵਿੱਚ ਹਿੱਸਾ ਲੈ ਕੇ ਰਿਹਾਨ ਟਾਈਗਰ ਨੇ ਇੱਕ ਗੋਲਡ ਮੈਡਲ, ਦੋ ਸਿਲਵਰ ਮੈਡਲ ਅਤੇ ਇੱਕ ਬ੍ਰੌਂਜ਼ ਮੈਡਲ ਜਿੱਤ ਕੇ ਆਪਣਾ ਤੇ ਆਪਣੇ ਮਲੇਰਕੋਟਲਾ ਇਲਾਕੇ ਦਾ ਦੇਸ਼ ਭਰ ਦੇ ਅੰਦਰ ਨਾਮ ਰੌਸ਼ਨ ਕਰ ਦਿੱਤਾ ਹੈ। ਕੋਚ ਅੰਕੁਸ਼ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਰਿਹਾਨ ਟਾਈਗਰ ਨੂੰ ਇਸ ਪ੍ਰਾਪਤੀ ਲਈ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਆਮ ਤੌਰ ਤੇ ਪੰਤਾਲੀ ਸਾਲ ਦੀ ਉਮਰ ਵਿੱਚ ਪਹੁੰਚ ਕੇ ਖਿਡਾਰੀ ਗੇਮ ਛੱਡ ਜਾਂਦੇ ਨੇ, ਪਰੰਤੂ ਰਿਹਾਨ ਟਾਈਗਰ ਨੇ ਇਸ ਉਮਰ ਵਿੱਚ ਆਪਣੀ ਗੇਮ ਸ਼ੁਰੂ ਕਰਦੇ ਹੋਏ ਗੇਮ ਨੂੰ ਬੁਲੰਦੀਆਂ ਤੇ ਪਹੁੰਚਾ ਕੇ ਸਾਡੀ ਨੌਜਵਾਨੀ ਨੂੰ ਪ੍ਰਭਾਵਿਤ ਕੀਤਾ।
ਮੈਂ doctor Ankush Kumar, world champion of body building line, gold medalist. ਸੋ ਇੱਕ ਕੰਪੀਟੀਸ਼ਨ ਹੋਇਆ ਸੀ ਵਰਲਡ ਚੈਂਪੀਅਨਸ਼ਿਪ ਇਨ ਸਿੰਗਾਪੁਰ, ਤੇ ਇੱਥੋਂ ਤੁਹਾਡੇ ਮਲੇਰਕੋਟਲਾ ਦੇ ਵਿੱਚੋਂ ਇਹ ਤਾਂ ਹੈ ਪਹਿਲੇ ਬਾਡੀ ਬਿਲਡਰ ਨਹੀਂ ਹੈ। ਇਸ ਤੋਂ ਪਹਿਲਾਂ ਵੀ ਜਿਵੇਂ ਨੌਜਵਾਨ ਵਰਗ ਚੋਂ ਤੇਜਿੰਦਰ ਤੇਜਿੰਦਰ ਸਿੰਘ ਮੁੰਡਾ, ਉਹ ਗਿਆ ਸੀ, ਉਹ ਏਸ਼ੀਆ ਚੈਂਪੀਅਨਸ਼ਿਪ ਲਈ ਗਿਆ ਸੀ। ਸੋ ਉਹਦਾ ਵੀ ਇੱਕ ਗੋਲਡ, ਇੱਕ ਉਹਦਾ ਸਿਲਵਰ ਸੀਗਾ ਆਇਆ। ਤੇ ਉਹੀ ਇਸ ਟਾਈਮ ਇੱਥੇ ਜਿਹੜਾ ਤੁਹਾਡਾ ਇੱਕ ਨਵਾਂ ਜਿਮ ਓਪਨ ਹੋਇਆ ਏਰੀਆ 'ਚ, ਸੈਵਨ ਡੇਜ਼ ਜਿਮ, ਇਹਦੇ 'ਚ ਇਹਦੇ ਜਿਹੜੇ ਸੰਸਥਾਪਕ ਨੇ, ਉਹਨਾਂ ਵੱਲੋਂ ਡਿਸਾਈਡ ਕੀਤਾ ਗਿਆ ਕਿ ਇਹਨੂੰ ਇੱਥੇ ਕੋਚ ਰੱਖਣਾ। ਮੁੰਡੇ ਨੇ ਸਰਟੀਫਿਕੇਸ਼ਨ ਕੀਤੀ ਇੰਟਰਨੈਸ਼ਨਲ ਲੈਵਲ ਦੀ, ਪਰਸਨਲ ਲੈਵਲ ਦੀ, ਤੇ ਉਹ ਇਹਨਾਂ ਦੇ ਰਿਹਾਨ ਜੀ ਦੇ ਕੋਚ ਬਣੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਮੇਰੇ ਟੱਚ 'ਚ ਆਏ ਤੇ ਫਿਰ ਇਹਨਾਂ ਨੇ ਤਿਆਰੀ ਕੀਤੀ ਅੱਛੇ ਤਰੀਕੇ ਨਾਲ, ਠੀਕ ਹੈ। ਤੇ ਬਹੁਤ ਵੱਡੀ ਗੱਲ ਇਹ ਹੈ ਕਿ ਜਿੱਥੇ ਜਾ ਕੇ ਗੇਮ ਛੱਡ ਦਿੰਦਾ ਆਮ ਬੰਦਾ, ਇਹਨਾਂ ਦੀ ਏਜ ਪੰਤਾਲੀ ਇਅਰਸ, ਰਾਈਟ? ਇਹਦੇ ਪੰਤਾਲੀ ਇਅਰਸ ਓਲਡ ਏਜ ਆ। ਤੁਹਾਡੇ ਜੋ ਹੁਣ ਕਿੰਨੇ ਹੋਣਗੇ ਪੰਤਾਲੀ ਇਅਰਸ ਦੇ? ਇਹਨਾਂ ਨੇ ਸ਼ੁਰੂ ਉੱਥੋਂ ਕੀਤੀ ਹੈ। ਫਸਟ ਆਫ ਆਲ ਇਹਨਾਂ ਲਈ ਕਲੈਪਿੰਗ ਬਣਦੀ ਹੈ ਇੱਕ ਸਾਰਿਆਂ ਲਈ, ਠੀਕ ਹੈ। ਇਹਨਾਂ ਨੇ ਪੰਤਾਲੀ ਸਾਲ ਤੋਂ ਸ਼ੁਰੂ ਕੀਤੀ ਹੈ। ਤੇ ਇਹ ਜਿਹੜੀ ਚੈਂਪੀਅਨਸ਼ਿਪ ਸਿੰਗਾਪੁਰ ਸੀ, ਕੋਈ ਛੇ ਮਹੀਨੇ ਪਹਿਲਾਂ ਅਸੀਂ ਪਲਾਨ ਕੀਤਾ ਸੀਗਾ। ਇਹ ਕਹਿੰਦੇ ਸੀ ਕਿ ਮੈਂ ਇੰਟਰਸਟਿਡ ਹਾਂ। ਬੜੀ ਜੀ ਤੋੜ ਕੇ ਇਹਨਾਂ ਨੇ ਮਿਹਨਤ ਕੀਤੀ ਤੇ ਸਿਲੈਕਟ ਹੋ ਗਏ ਸੀਗੇ ਉਹਦੇ ਲਈ, ਠੀਕ ਹੈ ਜੀ। ਕਿਉਂਕਿ ਸਿਲੈਕਸ਼ਨ ਵੀ ਇਦਾਂ ਹੁੰਦੀ ਹੈ ਕਿ ਪਹਿਲਾਂ ਸਟੇਟ ਲੈਵਲ, ਫਿਰ ਨੈਸ਼ਨਲ, ਫਿਰ ਏਸ਼ੀਆ, ਫਿਰ ਤੁਹਾਡੇ ਉਸ ਤੋਂ ਬਾਅਦ ਵਰਲਡ ਚੈਂਪੀਅਨਸ਼ਿਪ। ਤੇ ਜਦੋਂ ਤੁਸੀਂ ਕਿਸੇ ਪਲੇਅਰ ਨੂੰ ਦੇਖਦੇ ਹੋ ਐਜ਼ ਅ ਆਫੀਸ਼ੀਅਲ, ਮੈਂ ਦੇਖਦਾ ਕਿ ਇਹਦੇ 'ਚ ਬੰਦੇ 'ਚ ਹੈਗੀ ਹੈ ਜਾਂ ਇਹਦੇ 'ਚ ਜਨੂਨ ਹੈ ਉਸ ਲੈਵਲ ਤੱਕ ਦਾ, ਤਾਂ ਸਾਡੇ ਕੋਲ ਕੁਝ ਪਾਸਸ ਹੁੰਦੇ ਨੇ ਕਿ ਲਿਜਾ ਸਕਦੇ। ਉਵੇਂ ਗਏ ਖੇਡਣ ਤੇ ਇਹਨਾਂ ਦਾ ਉੱਥੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਇੱਕ ਗੋਲਡ, ਦੋ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਇਹਨਾਂ ਨੇ ਹਾਸਲ ਕੀਤਾ।
ਤੇ, ਅਹ, ਜਿਹੜਾ ਹੈਗਾ, ਹੋਰ ਵੀ ਖਿਡਾਰੀ ਇੱਥੋਂ ਗਏ ਹੋਣਗੇ?
ਹਾਂਜੀ, ਆਪਣੇ ਓਵਰਆਲ ਟੋਟਲ ਇੰਡੀਆ ਦੇ ਵਿੱਚੋਂ ਕੋਈ ਖਿਡਾਰੀ ਸਿਲੈਕਟ ਹੋਏ ਸੀ ਜਿਹੜੇ, ਉਹ ਮੇਬੀ ਨੌਂ ਜਾਂ ਦਸ ਖਿਡਾਰੀ ਸੀਗੇ, ਵੱਖ-ਵੱਖ ਸਟੇਟਸ ਚੋਂ ਸਿਲੈਕਟ ਹੋਏ ਸੀ। ਤੇ ਆਪਣੇ ਪੰਜਾਬ ਚੋਂ ਜਿਹੜੇ ਖੇਡਣ ਗਏ ਸੀ ਖਿਡਾਰੀ, ਉਹ ਚੁਣਿੰਦਾ ਹੀ ਸੀ, ਤਿੰਨ ਜਾਂ ਚਾਰ ਖਿਡਾਰੀ ਗਏ ਸੀ।
ਮਲੇਰਕੋਟਲੇ ਦੇ ਬੱਲੇ ਹੀ ਸੀ?
ਮਲੇਰਕੋਟਲਾ ਤੋਂ ਇਹੀ ਸੀ। ਇਹ ਬਹੁਤ ਮਾਣ ਵਾਲੀ ਗੱਲ ਹੈ ਮਲੇਰਕੋਟਲਾ ਵਾਸੀਆਂ ਦੇ ਲਈ ਵੀ, ਤੇ ਉਸ ਤੋਂ ਵੀ ਵੱਧ ਮਾਣ ਵਾਲੀ ਗੱਲ ਇਹ ਹੈ ਕਿ ਉੱਥੋਂ ਚੈਂਪੀਅਨ ਬਣ ਕੇ ਆਏ ਨੇ।
ਪੰਜਾਬ ਚੋਂ ਪਹਿਲਾਂ ਵੀ ਕੋਈ ਬਣਿਆ ਚੈਂਪੀਅਨ ਪਹਿਲੀ ਵਾਰ
ਹਾਂਜੀ ਹਾਂਜੀ ਪੰਜਾਬ ਚੋਂ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਬਣੇ ਨੇ, ਠੀਕ ਹੈ ਜੀ, ਬਟ ਜਿਹੜੇ ਓਲਡ ਏਜ ਕੈਟਾਗਰੀ ਦੇ ਵਿੱਚ ਬਾਡੀ ਬਿਲਡਰਸ ਬਣੇ ਨੇ ਜਾਂ ਓਲਡ ਏਜ ਕੈਟਾਗਰੀ ਇੱਕ ਮਾਸਟਰ ਕੈਟਾਗਰੀ ਆ ਜਾਂਦੀ ਹੈ, ਉਹਦੇ ਵਿੱਚ ਚੁਣਿੰਦਾ ਬਾਡੀ ਬਿਲਡਰਸ ਹੀ ਨੇ ਕੁਛ ਕੀ, ਤੇ ਉਹਨਾਂ ਵਿੱਚੋਂ ਇੱਕ ਇਹ ਨੇ ਜਿਨ੍ਹਾਂ ਨੇ ਆਪਣਾ ਨਾਮ ਹਾਸਲ ਕੀਤਾ।
ਅੱਛਾ, ਤੂੰ ਇਹਨਾਂ ਨੇ ਏਡਾ ਬੜਾ ਜਿਹੜਾ ਹੈਗਾ ਮਲੇਰਕੋਟਲੇ ਦਾ ਨਾਮ ਹੀ ਰੌਸ਼ਨ ਹੋਇਆ ਪੂਰੇ ਦੇਸ਼ ਦੇ ਵਿੱਚ।
ਜੀ ਜੀ
ਤੁਸੀਂ ਜਿਹੜਾ ਹੈਗਾ ਬਾਕੀ ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹ- ਚਾਹੁੰਦੇ ਇਹਦੇ ਵਿੱਚ?
ਬਾਕੀ ਖਿਡਾਰੀਆਂ ਲਈ ਇਹੀ ਸੰਦੇਸ਼ ਹੈ ਕਿ ਇੱਕ ਤਾਂ ਜੋ ਤੁਸੀਂ ਇਹ ਗੇਮ ਵੱਲ ਆਉਂਦੇ ਹੋ, ਤੁਸੀਂ ਬਾਕੀ ਜਿਵੇਂ ਸਮਾਜ 'ਚ ਕੁਰੀਤੀਆਂ ਗਿਣੀਆਂ ਜਾਂਦੀਆਂ, ਜਿਵੇਂ ਨਸ਼ਾ ਹੋ ਗਿਆ, ਅੱਜ ਦੇ ਟਾਈਮ ਦਾ ਅੱਜ ਦੇ ਯੂਥ ਲਈ ਸਭ ਤੋਂ ਵੱਡਾ ਮੁੱਦਾ ਬਣਿਆ, ਜਿਹੜਾ ਕਿ ਆਪਣੇ ਰੂਟਸ ਨੂੰ ਖੋਖਲਾ ਕਰ ਰਿਹਾ, ਜੜ੍ਹਾਂ ਨੂੰ ਖੋਖਲਾ ਕਰ ਰਿਹਾ ਨਾ, ਉਹਦੇ ਤੋਂ ਬਚਣ ਦਾ ਇੱਕ ਬੜਾ ਵਧੀਆ ਇਹ ਜਰੀਆ ਨੇ, ਠੀਕ ਹੈ। ਦੂਸਰਾ, ਇਹ ਬੜੇ ਵਧੀਆ ਮੋਟੀਵੇਟਰ ਇਸ ਟਾਈਮ ਸਾਬਿਤ ਹੋ ਰਹੇ ਨੇ ਕਿ ਜਿਹੜੇ ਯੰਗ ਏਜ ਦੇ ਮੁੰਡੇ ਨੇ, ਜਿਨ੍ਹਾਂ ਕੋਲ ਕੁਝ ਕਰਨ ਲਈ ਹੈ ਨਹੀਂਗਾ, ਕਿ ਘੱਟੋ ਘੱਟ ਆਪਣੀ ਬਾਡੀ ਬਣਾ ਕੇ ਉਹਨੂੰ ਪਰਫਾਰਮ ਤਾਂ ਕਰ ਸਕਦੇ ਆ, ਠੀਕ ਹੈ। ਤੇ ਇੱਕ ਨਸ਼ਿਆਂ ਨੂੰ ਠੱਲ ਪਾਉਣ ਲਈ ਤੇ ਸਹੀ ਸੇਧ ਦੇਣ ਦੇ ਲਈ ਇਹ ਚੀਜ਼ ਕਾਫੀ ਹੈ।
ਬਹੁਤ ਸਾਰੇ ਗੇਮਾਂ 'ਚ ਨਾ ਖਿਡਾਰੀ ਨੇ ਜਿਹੜੇ ਉਹ ਨਸ਼ਾ ਕਰਕੇ ਖੇਡਦੇ ਨੇ ਤਾਂ ਕਿ ਵੀ ਇਹਦੇ 'ਚ ਕੋਈ ਤਾਂ
ਹਾਂ ਹੂੰ ਨਹੀਂ, ਇਹੋ ਜਿਹਾ ਕੁਝ ਨਹੀਂ ਹੁੰਦਾ। ਹੁਣ ਹਰ ਜਗ੍ਹਾ ਤੇ ਇਹਨਾਂ ਨੇ ਸੇਫਟੀ ਪ੍ਰੀਕਾਸ਼ਨ ਲੈ ਕੇ ਚੱਲਦੇ ਆ, ਨਾਡਾ ਵੱਲੋਂ, ਵਾਡਾ ਵੱਲੋਂ। ਇਦਾਂ ਦਾ ਕੁਝ ਨਹੀਂ ਹੈ ਕਿ ਜੇ ਨਸ਼ਾ ਖੇਡ ਕੇ ਖੇਡਣ ਫਿਰ ਉਹ ਖਿਡਾਰੀ ਨਹੀਂ ਹੁੰਦੇ। ਉਹ ਟੈਂਪਰੇਰੀ ਗੇਮ ਹੁੰਦੀ ਹੈ, ਠੀਕ ਹੈ। ਜੇ ਤੁਸੀਂ ਲੌਂਗ ਰਨ ਦੇ ਜਾਂ ਲੰਬੀ ਰੇਸ, ਮੈਂ ਈਜ਼ੀ ਭਾਸ਼ਾ 'ਚ ਕਹਾਂ ਵੀ ਲੰਬੀ ਰੇਸ ਦੇ ਘੋੜੇ ਬਣਨਾ, ਤਾਂ ਉੱਥੇ ਨਸ਼ੇ ਕੰਮ ਨਹੀਂ ਆਉਂਦੇ, ਉੱਥੇ ਇਹਨਾਂ ਦੀ ਮਿਹਨਤ ਕੰਮ ਆਉਂਦੀ ਹੈ। ਤੇ ਵੱਡਾ ਸਿਹਰਾ ਜਾਂਦਾ ਹੈ ਇਹਨਾਂ ਦੇ ਕੋਚ ਜਿਹੜਾ ਤੇਜੀ, ਮਿਸਟਰ ਤੇਜੀ ਕਹਿ ਲਓ ਹਨਾ, ਇਹ ਇਹਨਾਂ ਨੂੰ ਜਾਂਦਾ ਹੈ ਕਿ ਇਹਨਾਂ ਨੇ ਇਸ ਜਿਮ ਦੇ ਵਿੱਚ ਰਹਿੰਦੇ ਹੋਏ ਇਹਨਾਂ ਨੂੰ ਪ੍ਰਪੇਅਰ ਕੀਤਾ ਹੈ ਹਰ ਜਗ੍ਹਾ ਤੋਂ, ਠੀਕ ਹੈ। ਇੱਕ ਇਹਨਾਂ ਲਈ ਮੈਂਟਰ ਦੀ ਤਰ੍ਹਾਂ ਉਹਨੂੰ ਪੁਸ਼ ਕੀਤਾ ਕਿ ਤੁਸੀਂ ਇੱਥੇ ਡਾਊਨ ਜਾਂਦੇ ਹੋ, ਇੱਥੇ ਵੀਕ ਪੈਂਦੇ ਹੋ, ਇੱਥੋਂ ਆਪਾਂ ਨੂੰ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ। ਇੱਕ ਪਲੇਟਫਾਰਮ ਤੱਕ ਲੈ ਕੇ ਆਏ ਉਹਨਾਂ ਨੂੰ ਜੀ।
ਕੋਲ ਤੋਂ ਉੱਠ ਕੇ ਇੱਕ ਮਲੇਰਕੋਟਲੇ ਨੂੰ ਵਰਲਡ ਲੈਵਲ ਤੇ ਨਾਮ ਦਿੱਤਾ ਹੈ।
ਜੀ।
ਤੁਸੀਂ ਇਹਦੇ ਲਈ ਇੱਥੇ ਤੱਕ ਪਹੁੰਚਣ ਲਈ ਕੀ ਕੀ ਤੁਹਾਨੂੰ ਕਰਨਾ ਪਿਆ, ਕਿਹੜਾ ਕਿਹੜਾ ਸੰਘਰਸ਼ ਕਰਨਾ ਪਿਆ ਕਿ ਤੁਸੀਂ ਅੱਜ ਵਰਲਡ ਲੈਵਲ ਦੇ ਚੈਂਪੀਅਨ ਬਣੇ ਹੋ?
ਮੈਂ ਸਭ ਤੋਂ ਪਹਿਲਾਂ ਉਸ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ ਜਿਨੇ ਮੈਨੂੰ ਇਸ ਮੁਕਾਮ ਤੇ ਮਤਲਬ ਪਹੁੰਚਾਇਆ। I am really thankful of your my God. ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਜੋ ਵੀ ਅੱਛੀ ਆਦਤ ਹੈ ਔਰ ਬੁਰੀ ਆਦਤ ਹੈ, ਉਹ ਵੀ ਉਸ ਸੱਚੇ ਪਾਤਸ਼ਾਹ ਦੇ ਹੱਥ ਹੈ ਦਿਲ ਦੇ ਵਿੱਚ ਪਾਉਣੀ। ਤੇ ਬਾਕੀ ਸੰਘਰਸ਼ ਹੈ, ਸਟਰਗਲ ਹੈ, ਉਹ ਆਪਾਂ ਕੋਈ ਵੀ ਕੰਮ ਕਰੀਏ ਉਹਦੇ ਵਿੱਚ ਕਰਨੀ ਪੈਂਦੀ ਹੈ। ਮੈਂ ਇੱਕ ਬਿਜ਼ਨਸਮੈਨ ਆ, ਟਾਈਮ ਕੱਢਿਆ। ਮੈਂ ਲਾਸਟ ਈਅਰ ਤੋਂ ਜਿਮ ਫਰੀਕ ਸੀ। ਮੈਂ ਦੋ ਤਿੰਨ ਜਿੰਮਾਂ ਦੇ ਵਿੱਚ ਐਕਸਰਸਾਈਜ਼ ਵੀ ਕੀਤੀ ਤੇ ਜਦੋਂ ਇਹ gym seven days World Fitness gym open ਹੋਇਆ ਤਾਂ ਮੈਂ ਉਰੇ ਆਇਆ। ਉਰੇ ਆ ਕੇ ਮੈਨੂੰ ਆਪਣਾਪਨ ਅਫੈਕਸ਼ਨਸ, ਪ੍ਰਾਇਓਰਟੀਜ਼, ਮੈਨੂੰ ਪਿਆਰ ਜੋ ਆ ਸੈਵਨ ਡੇਜ਼ ਵਰਲਡ ਫਿਟਨੈਸ ਤੋਂ ਮਿਲਿਆ, ਮੈਨੂੰ ਕਿਤੇ ਨਹੀਂ ਮਿਲਿਆ। ਜੋ ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ, ਵਰਲਡ ਚੈਂਪੀਅਨ ਬਣਿਆ, ਜਿਹੜਾ ਮੇਰਾ ਪਲੇਟਫਾਰਮ ਹੈ ਉਹ ਮੇਰਾ ਸੈਵਨ ਡੇਜ਼ ਵਰਲਡ ਫਿਟਨੈਸ ਹੈ, ਜਿਹਦੇ ਵਿੱਚ ਮੇਰੇ ਜੂਨੀਅਰ ਕੋਚ ਤਜਿੰਦਰ ਸਿੰਘ ਤੇਜੀ, ਮੇਰੇ ਇੰਟਰਨੈਸ਼ਨਲ ਕੋਚ ਡਾਕਟਰ ਅੰਕੁਸ਼ ਕੁਮਾਰ ਜੀ ਅਤੇ ਬਾਕੀ ਜਿੰਮ ਦੇ ਓਨਰ ਰਣਜੀਤ ਸ਼ਰਮਾ ਜੀ, ਨਰਿੰਦਰ ਸਿੰਘ ਸੋਹੀ, ਮਨਵੀਰ ਗਰੇਵਾਲ ਜੀ, ਇਹਨਾਂ ਨੇ ਮੈਨੂੰ ਮੇਰਾ ਬਹੁਤ ਸਾਥ ਦਿੱਤਾ। ਮੇਰੇ ਲਈ ਜੋ ਮੇਰੀਆਂ ਪ੍ਰਾਇਓਰਟੀਜ਼ ਸੀਆਂ, ਉਹਨਾਂ ਨੂੰ ਪਹਿਲ 'ਤੇ ਰੱਖਦੇ, ਪਹਿਲ ਦੇ ਆਧਾਰ 'ਤੇ ਸਾਰੀਆਂ ਪੂਰੀਆਂ ਕੀਤੀਆਂ। I am really thankful to you.
ਇੱਥੇ ਤੱਕ ਪਹੁੰਚਣ ਲਈ ਤੁਹਾਨੂੰ ਕੋਈ ਮਿਹਨਤ ਬਹੁਤ ਕਰਨੀ ਪਈ, ਕਿੰਨਾ ਤੁਸੀਂ ਟਾਈਮ ਦਿੱਤਾ, ਕਿ ਕਿਵੇਂ ਕੱਢਿਆ ਤੁਸੀਂ?
ਦੇਖੋ ਜੀ, ਜਿਹਨੂੰ ਜਦੋਂ ਬੰਦੇ ਨੂੰ ਕਿਸੇ ਨੂੰ ਕੋਈ ਐਡਿਕਸ਼ਨ ਹੋ ਜਾਵੇ ਨਾ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਯੂਥ ਨੂੰ ਵੀ ਵੀ ਦੇਖੋ, ਮੈਂ ਤੁਹਾਡੇ ਲਈ ਇੱਕ ਐਗਜ਼ੈਂਪਲ, ਸੈੱਟ ਐਗਜ਼ੈਂਪਲ ਬਣਿਆ ਵੀ ਜੋ ਡਰੱਗਸ ਦੇ ਅਗੇਂਸਟ, ਜੋ ਨਸ਼ੇ ਦੀ ਆਦਤ ਹੈ, ਤੁਸੀਂ ਉਹਨੂੰ ਨਸ਼ੇ ਦੀ ਆਦਤ ਨਾ ਪਾਓ, ਉਹਨੂੰ ਚੰਗੀ ਆਦਤਾਂ ਪਾਓ। ਹੈਲਥ ਕੌਂਸ਼ੀਅਸ ਰਹੋ। ਹੈਲਥ ਕੌਂਸ਼ੀਅਸ ਦੇ ਨਾਲ ਬੰਦੇ ਦੀ ਸਿਹਤ ਹੈ ਠੀਕ ਰਹਿੰਦੀ ਹੈ, ਬੰਦਾ ਸਮਾਜ ਦੇ ਵਿੱਚ ਵੀ ਅੱਛਾ ਲੱਗਦਾ ਹੈ, ਫਿਰਦਾ ਤੁਰਦਾ ਵੀ, ਕੱਪੜੇ ਪਹਿਨੇ ਹੋਏ ਵੀ ਤੁਹਾਡੀ ਇੱਕ ਅਲੱਗਾ ਜਿਹੀ ਪਹਿਚਾਣ ਹੁੰਦੀ।
ਸਰ, ਬਿਜ਼ਨਸ 'ਚ ਤੁਸੀਂ ਇੰਨਾ ਸਮਾਂ ਕਿਵੇਂ ਅਹ, ਕੱਢਿਆ, ਕਿੰਨਾ ਟਾਈਮ ਤੁਸੀਂ ਮਿਹਨਤ ਕਰੀ ਕਿ ਬਾਕੀ ਵੀ ਖਿਡਾਰੀ ਉਹਨਾਂ ਟਾਈਮ ਮਿਹਨਤ ਕਰਨ?
ਦੇਖੋ ਜੀ, ਮੈਂ ਮਤਲਬ ਵੀ ਜਿੰਮ ਦੇ ਵਿੱਚ ਮੈਂ ਅੱਠ ਘੰਟੇ ਡੇਲੀ ਦਾ ਮੇਰਾ ਵਰਕਆਊਟ ਸੀ, ਚਾਰ ਘੰਟੇ ਮਾਰਨਿੰਗ, ਚਾਰ ਘੰਟੇ ਮੇਰਾ ਈਵਨਿੰਗ। ਬਿਜ਼ਨਸ ਸੈਟਅਪ ਦੇ ਵਿੱਚੋਂ ਟਾਈਮ ਇੰਨਾ ਕੱਢਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਪਰ ਬਿਜ਼ਨਸ ਦੇ ਵਿੱਚ ਮਤਲਬ ਵੀ ਟਾਈਮ ਤਾਂ ਕੱਢਣਾ ਹੀ ਪੈਂਦਾ ਹੈ ਜੇ ਤੁਹਾਨੇ ਕੋਈ ਗੋਲ ਅਚੀਵ ਕਰਨਾ। ਮੇਰਾ ਇੱਕ ਗੋਲ ਸੀ, ਮੈਂ ਦੇਖਿਆ ਆਪਣੇ ਮੇਰੇ ਜਿਹੜੇ ਸੀਨੀਅਰ ਇੰਟਰਨੈਸ਼ਨਲ ਕੋਚ ਹੈ ਡਾਕਟਰ ਅੰਕੁਸ਼ ਕੁਮਾਰ ਜੀ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਇਹਨਾਂ ਦੀ ਮੋਟੀਵੇਸ਼ਨ ਨਾਲ ਤਜਿੰਦਰ ਸਿੰਘ ਤੇਜੀ ਕੋਚ, ਰਣਜੀਤ ਸ਼ਰਮਾ ਜੀ ਓਨਰ ਹੈ, ਮਨਵੀਰ ਗਰੇਵਾਲ ਜੀ, ਨਰਿੰਦਰ ਸਿੰਘ ਸੋਹੀ, ਇਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਵੀ ਜਿਸ ਕਿਸਮ ਦੀ ਤੈਨੂੰ ਕੋਈ ਵੀ ਚੀਜ਼ ਦੀ ਲੋੜ ਹੈ, ਕੋਈ ਵੀ ਦਿੱਕਤ ਹੈ, ਪਰੇਸ਼ਾਨੀ ਹੈ, ਅਸੀਂ ਤੇਰੇ ਨਾਲ ਹਰ ਟਾਈਮ ਨਾਲ। ਇਹ ਮੈਨੂੰ day by day, time to time motivation ਦਿੰਦੇ ਰਹੇ, ਜੋ ਅਸ ਅੱਜ ਮੈਂ ਇਸ ਮੁਕਾਮ 'ਤੇ ਹਾਂ।
ਉਹ ਤੇ ਤੁਹਾਡੀ ਇਸ ਪ੍ਰਾਪਤੀ 'ਚ ਇਹਨਾਂ ਦੋ ਕੋਚਾਂ ਦਾ ਵੱਡਾ ਰੋਲ, ਜਿੱਥੇ ਦਾ ਸਿਹਰਾ ਇਹਨਾਂ ਨੂੰ ਦਿੰਦੇ ਹੋ।
ਜੀ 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 ਬਿਲਕੁਲ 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 ਬਿਲਕੁਲ।
ਅੱਛਾ, ਇਹ ਤਾਂ ਹੁਣ ਤੁਸੀਂ ਵਰਲਡ ਚੈਂਪੀਅਨ ਬਣ ਗਏ, ਫਿਰ ਮਲੇਰਕੋਟਲੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਜਿਹੜਾ ਹੈਗਾ ਮਲੇਰਕੋਟਲੇ ਦੇ ਹੋਰ ਨੌਜਵਾਨਾਂ ਨੂੰ ਕੀ ਸਿੱਖ ਦਵੋਗੇ ਕਿ ਉਹ ਵੀ ਤੁਹਾਡੇ ਵਾਂਗ ਜਿਹੜਾ ਹੈਗਾ ਵਰਲਡ ਲੈਵਲ ਤੇ ਨਾਂ ਚਮਕਾਉਣ ਮਲੇਰਕੋਟਲਾ ਦਾ?
ਹਾਂਜੀ। ਦੇਖੋ ਜੀ, ਉਹ seven days fitness world join ਕਰਨ। ਅਸੀਂ ਉਰੇ ਜਿੰਮ ਦੇ ਵਿੱਚ ਕੰਮ ਕਰਾਂਗੇ, ਜਿੰਮ ਦੇ ਨਾਲ ਹਰ ਟਾਈਮ ਟਿਲ ਡੈਥ ਜੁੜੇ ਰਹਾਂਗੇ। ਅਸੀਂ ਵੀ ਨਵੇਂ ਪਲੇਅਰ ਵਧੀਆ ਇੰਟਰਨੈਸ਼ਨਲ ਤਿਆਰ ਕਰਾਂਗੇ। ਮੇਰੇ ਨਾਲ ਮੇਰੇ ਸਾਥ ਤੇਜਿੰਦਰ ਸਿੰਘ ਤੇਜੀ, ਡਾਕਟਰ ਅੰਕੁਸ਼ ਕੁਮਾਰ ਜੀ, ਬਾਕੀ ਰਣਜੀਤ ਸ਼ਰਮਾ ਜੀ। ਸਾਡੀ ਸੈਵਨ ਡੇਜ਼ ਦੀ ਸੈਵਨ ਡੇਜ਼ ਵਰਲਡ ਫਿਟਨੈਸ ਦੀ ਪੂਰੀ ਟੀਮ ਹੋਊਗੀ, ਜਿਹਦੇ ਵਿੱਚੋਂ ਅਸੀਂ ਹੋਰ ਵੀ ਬਹੁਤ ਵਧੀਆ ਹਰ ਸਾਲ ਦੋ ਤਿੰਨ ਪਲੇਅਰ ਇੰਟਰਨੈਸ਼ਨਲ ਤਿਆਰ ਕਰਿਆ ਕਰਾਂਗੇ ਔਰ ਚੈਂਪੀਅਨ ਬਣ ਕੇ ਆਇਆ ਕਰਾਂਗੇ।
ਮਤਲਬ ਤੁਸੀਂ ਆਪ ਆਪਦਾ ਜਿੰਨਾ ਜਿਹੜਾ ਹੈਗਾ ਕੰਮ ਜਿਹੜਾ ਹੈਗਾ, ਉਹ ਦੂਜਿਆਂ ਨੂੰ ਵੀ ਕਰਨਾ ਸਿਖਾਓਗੇ?
ਜੀ ਜੀ ਜੀ।
ਪਤਾ ਲੱਗਿਆ ਤੁਸੀਂ ਵੀ ਜਿਹੜਾ ਹੈਗਾ ਬਿਜ਼ਨਸ ਦੇ ਨਾਲ ਨਾਲ ਜਿਹੜਾ ਹੈਗਾ ਇੱਕ ਨੌਜਵਾਨਾਂ ਨੂੰ ਉਹ ਇੱਕ ਸੇਧ ਦੇ ਕੇ ਚੰਗੇ ਪਾਸੇ ਲਾ ਰਹੇ ਹੋ, ਜਿੰਮ ਚਲਾ ਰਹੇ ਹੋ। ਸਾਨੂੰ ਵੈਸੇ ਅੱਜ ਪਤਾ ਲੱਗਿਆ ਜੀ, ਜਿਹੜਾ ਹੈਗਾ ਵਧਾਈ ਦਿੰਦੇ ਹਾਂ। ਜੇ ਕਿ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਜਿੰਮ ਦਾ ਇੱਕ ਜਿਹੜਾ ਹੈਗਾ ਖਿਡਾਰੀ ਵਰਲਡ ਚੈਂਪੀਅਨ ਬਣਿਆ, ਤੁਸੀਂ ਕਿਵੇਂ ਇਸ ਨੂੰ ਕਿਵੇਂ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜਿਹੜਾ ਪ੍ਰਮਾਤਮਾ ਨੇ ਕਿਸੇ ਚੀਜ਼ ਨੂੰ ਸਿਹਰਾ ਦੇਣਾ ਹੁੰਦਾ। ਅਸੀਂ ਮਤਲਬ ਇਹਦੀ ਮਿਹਨਤ, ਟਾਈਗਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਅਣਥੱਕ ਮਿਹਨਤ ਕੀਤੀ ਹੈ, ਕਿਉਂਕਿ ਸੁਪਨਾ ਦੇਖਣਾ ਤੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਬੜਾ, ਦੋਨਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਇਹਨੇ ਸੁਪਨਾ ਦੇਖਿਆ ਤੇ ਉਹਨੂੰ ਸਾਕਾਰ ਕੀਤਾ। ਚਲੋ, ਅਸੀਂ ਇੱਕ ਪਲੇਟਫਾਰਮ ਦਿੱਤਾ ਸੀ, ਉਸ ਪਲੇਟਫਾਰਮ ਤੇ ਸਾਡੇ ਕੋਲੇ ਕੋਚਿਸ ਸੀਗੇ, ਅ, ਤੇਜਿੰਦਰ ਤੇਜੀ ਆ ਸਾਡੇ ਹੈੱਡ ਕੋਚ। ਤੇ ਵੱਡੀ ਗੱਲ ਆ, ਆਲਰੇਡੀ ਜਿਮ ਪਹਿਲਾਂ ਵੀ ਮਲੇਰਕੋਟਲੇ ਵਿੱਚ ਬਹੁਤ ਨੇ, ਸਾਰੇ ਜਿਮ ਓਨਰਸ ਨੇ ਚਲਾਉਂਦੇ ਆ। ਫਰੈਂਚਾਈਜੀ ਬੇਸ ਮੈਨੂੰ ਲੱਗਦਾ ਇੱਥੇ ਸੋਚਣਾ ਵੀ ਕਾਫੀ ਵੱਡੀ ਉਹ ਸੀਗਾ। ਸਾਡੀ ਇੱਕ ਸੋਚ ਸੀ ਵੀ ਯਾਰ, ਅਸੀਂ ਜਦੋਂ ਚੰਡੀਗੜ੍ਹ ਜਾਂ ਹੋਰ ਸ਼ਹਿਰਾਂ 'ਚ ਜਾਂਦੇ ਹਾਂ, ਉੱਥੇ ਫਰੈਂਚਾਈਜੀ ਬੇਸ ਜਿਮ ਨੇ। ਅਸੀਂ ਇੰਟਰਨੈਸ਼ਨਲ ਮਸ਼ੀਨਸ ਲਿਆ ਕੇ ਕੋਸ਼ਿਸ਼ ਕੀਤੀ ਆ। ਮਲੇਰਕੋਟਲੇ ਦਾ ਬੜਾ ਬੜਾ ਧੰਨਵਾਦ ਹੈ, ਲੋਕਾਂ ਨੇ ਸਾਡਾ ਸਾਥ ਵੀ ਮਤਲਬ ਦਿਨ ਰਾਤ ਉਨਾ ਹੀ ਦਿੱਤਾ ਹੈਗਾ ਵੀ ਲੋਕਾਂ ਨੇ ਪੂਰਾ ਪਿਆਰ ਦਿੱਤਾ ਹੈ। ਹੁਣ ਉੱਪਰ ਅਸੀਂ ਇੱਕ ਬਿਲਡਿੰਗ ਹੋਰ ਬਣਾਉਣ ਜਾ ਰਹੇ ਹਾਂ ਜਿਮ ਦੀ, ਤੇ ਟਾਈਗਰ ਦੀ ਮਿਹਨਤ ਨੇ ਤਾਂ ਸਾਨੂੰ ਹੋਰ ਚਾਰ ਚੰਦ ਲਾਇਆ। ਮਲੇਰਕੋਟਲੇ ਲਈ ਬੜੀ ਖੁਸ਼ੀ ਦੀ ਗੱਲ ਹੈ। ਅੱਜ ਸਾਡੇ ਕੋਲੇ ਦੋ ਵਰਲਡ ਚੈਂਪੀਅਨ ਨੇ। ਸਾਡੇ ਕੋਲੇ ਪਹਿਲਾਂ ਇੰਟ- ਆਪਣੇ ਤੇਜਿੰਦਰ ਏਸ਼ੀਆ ਚੈਂਪੀਅਨ ਆ ਤੇ ਸਾਡੇ ਕੋਲ ਦੂਜਾ ਤੇ ਹੈ ਟਾਈਗਰ। ਨੇ ਕਿਹਾ ਜਿੱਦਾਂ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਹੋਰ ਵੀ ਬੰਦਾ ਅੱਗੇ ਆਉਣਾ ਚਾਹੁੰਦਾ, ਇਸ ਗੇਮ ਨੂੰ ਖੇਲਣਾ ਚਾਹੁੰਦਾ, ਕਿਉਂਕਿ ਗੇਮ ਬੜੀ ਪਾਬੰਦੀ ਦੀ ਆ। ਹੋਰ ਗੇਮਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ, ਤੁਸੀਂ ਸਵਾਲ ਕੀਤਾ ਸੀ ਕਿ ਨਸ਼ਾ ਹੈਗਾ, ਇਸ ਗੇਮ ਦੇ ਵਿੱਚ ਮੈਨੂੰ ਲੱਗਦਾ ਨਸ਼ਾ ਨੇੜੇ ਤੇੜੇ ਹੈ ਨਹੀਂਗਾ, ਕਿਉਂਕਿ ਟਾਈਮ ਟੂ ਟਾਈਮ ਬੰਦਾ ਜੇ ਐਕਸਰਸਾਈਜ਼ ਕਰਦਾ ਤਾਂ ਹੀ ਉਹਦੇ ਮਸਲਸ ਗੇਨ ਹੋਣਗੇ। ਨਸ਼ਾ ਕਰਕੇ ਮੇਰੇ ਖਿਆਲ ਨਾਲ ਗੇਮ ਖੇਡਣ ਵਾਲੀ ਹੈ ਨਹੀਂਗੀ।
ਤੇ ਪਹਿਲਾਂ ਵੀ ਇੱਥੇ ਜਿੰਮ ਨੇ ਕੋਈ ਜਿੰਮ ਐਡਾ ਐਡਾ ਵੱਡੀ ਪ੍ਰਾਪਤੀ ਨਹੀਂ ਕਰ ਸਕਿਆ ਹੈਗਾ, ਵੀ ਤੁਹਾਡੀ ਜਿੰਮ 'ਚ ਐਡੀ ਕੀ ਕਿਹੜੀ ਗੱਲ ਹੈ ਜਿਹੜਾ ਤੁਸੀਂ ਐਡਾ ਵੱਡਾ ਖਿਡਾਰੀ ਪੈਦਾ ਕਰਤਾ?
ਸਾਡੇ ਕੋਲੇ ਆਲਰੇਡੀ ਪਹਿਲਾਂ ਇੱਕ ਖਿਡਾਰੀ ਹੈ ਜਿਹੜਾ ਸਾਡਾ ਜਿਮ ਦਾ ਹੈੱਡ ਕੋਚ ਹੈ, ਤੇ ਉਸ ਦੇ ਅੱਗੇ ਇੱਕ ਬਹੁਤ ਵੱਡੀ ਲੰਮੀ ਟੀਮ ਹੈ, ਕਿਉਂਕਿ ਇਹਦੇ ਵੀ ਸਟੈਪ ਨੇ। ਜਿਹੜੇ ਇੰਡੀਆ ਖੇਡਦੇ ਆ ਜਾਂ ਸਟੇਟ ਖੇਡਦੇ ਆ ਜਾਂ ਪੰਜਾਬ ਖੇਡਦੇ ਆ, ਉਹਨਾਂ ਦੀ ਜਿੰਨੀ ਕੁ ਯੋਗਤਾ ਉਹ ਉਸ ਲੈਵਲ ਤੱਕ ਖੇਡਦੇ ਆ। ਪਲੇਅਰਸ ਬਣਦੇ ਆਏ ਨੇ ਪਹਿਲਾਂ ਵੀ, ਕੋਈ ਮਿਸਟਰ ਸੰਗਰੂਰ ਬਣਿਆ, ਕੋਈ ਮਿਸਟਰ ਲੁਧਿਆਣਾ ਬਣਿਆ, ਕੋਈ ਮਿਸਟਰ ਪੰਜਾਬ ਬਣਿਆ, ਕੋਈ ਮਿਸਟਰ ਇੰਡੀਆ ਬਣਿਆ, ਕੋਈ ਮਿਸਟਰ ਏਸ਼ੀਆ ਬਣਿਆ, ਹਨਾ। ਇਹ ਚਲੋ ਲੱਕੀਲੀ ਚਾਂਸ ਸੀਗਾ, ਟਾਈਗਰ ਨੇ ਮਿਹਨਤ ਕੀਤੀ ਤੇ ਇਹਨੂੰ ਇਹ ਸਿਹਰਾ ਮਿਲਿਆ ਵੀ ਇਹ ਮਿਸਟਰ ਵਰਲਡ ਬਣਿਆ।
ਮਤਲਬ ਸੈਵਨ ਡੇ ਜਿਹੜਾ ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਸੈਵਨ ਡੇਜ਼ ਜਿਮ ਕਹਿ ਸਕਦੇ ਹਾਂ ਵੀ ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਲੇਕਿਨ ਜ਼ਾ- ਸਾਡਾ ਜ਼ਿਆਦਾ ਵੱਡਾ ਫੋਕਸ ਆ ਜਿਹੜਾ ਸ਼ਹਿਰ ਨੂੰ ਫਿੱਟ ਕਰਨਾ ਹੈ।
ਹੈਲਦੀ ਮਲੇਰਕੋਟਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਹੈਗੇ, ਵੀ ਉਹ ਕਹਿੰਦੇ ਮੈਂ ਯਾਰ ਸੈਰ ਕਰਦਾ ਜਾਂ ਕੁਛ ਹੋਰ ਕਰਦਾ। ਸੈਰ ਕਰਨੀ ਇੱਕ ਵਧੀਆ ਚੀਜ਼ ਹੈ, ਮੈਂ ਮਾੜੀ ਨਹੀਂ ਮੰਨਦਾ, ਪਰ ਇੱਕ ਸਰਫੇਸ ਤੇ ਆ ਕੇ, ਇੱਕ ਪਲੇਟਫਾਰਮ ਤੇ ਆ ਕੇ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ, ਉਹਦੇ ਰਿਜ਼ਲਟ ਤੁਹਾਨੂੰ ਐਕਸਟਰਾ ਮਿਲਦੇ ਆ।
ਜਿਹੜਾ ਹੈਗਾ ਉਹਨਾਂ ਨੂੰ ਵਰਲਡ ਚੈਂਪੀਅਨ ਬਣਨ ਦੇ ਨਾਲ ਮਲੇਰਕੋਟਲੇ 'ਚ ਇਹ ਜਿੰਮ ਦਾ ਵੀ ਨਾਂ ਹੋਣਾ ਹੈ।
ਬੜੀ ਖੁਸ਼ੀ ਆ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਟਾਈਗਰ ਨੇ ਇੰਨੀ ਮਿਹਨਤ ਕਰੀ ਤੇ ਸਾਡਾ ਨਾਮ ਇਹਦੇ ਨਾਮ ਨਾਲ ਜੁੜਿਆ। ਇਹਨੇ ਤਾਂ ਬਣਨਾ ਹੀ ਬਣਨਾ ਸੀਗਾ, ਪਰ ਸਾਡੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਵੀ ਟਾਈਗਰ ਨੇ ਸਾਡੇ ਜਿੰਮ 'ਚ ਮਿਹਨਤ ਕੀਤੀ ਹੈ ਤੇ ਇਹਨੇ ਉਸ ਸਿਹਰਾ ਸਾਡੇ ਨਾਲ ਸਾਨੂੰ ਵੀ ਬਹੁਤ ਵੱਡੀ ਪ੍ਰਾਪਤੀ ਦਿੱਤੀ ਹੈ।
ਇਸ ਪ੍ਰਾਪਤੀ ਨਾਲ ਹੋਰ ਵੀ ਨੌਜਵਾਨ ਜਿਹੜਾ ਹੈਗਾ ਜ਼ਿਆਦਾਤਰ ਰੁਝਾਨ ਤੁਹਾਡੇ ਜਿੰਮ ਵੱਲ ਹੋਊਗਾ?
ਨਹੀਂ, ਸੈਵਨ ਡੇਜ਼ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਖੁਸ਼ਖਬਰੀਆਂ ਜ਼ਰੂਰ ਦਊਗਾ। ਟਾਈਮ ਟੂ ਟਾਈਮ ਤੁਹਾਡੇ ਚਰਨ ਪੈਂਦੇ ਰਹਿਣਗੇ ਸਾਡੇ ਕੋਲੇ। ਆਉਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਇੱਕ ਖੁਸ਼ਖਬਰੀ ਦਵਾਂਗੇ।
ਹੋਰ ਇਹ ਖਿਡਾਰੀ ਪੈਦਾ ਕਰਨ ਲਈ ਕੋਈ ਹੋਰ?
ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਦੇਖੋ, ਹੁਣ ਜਿਵੇਂ ਸਿੱਧਤ ਇਹਦੀ ਸੀ, ਇੰਨੀ ਸਿੱਧਤ ਵਾਲਾ ਸਾਨੂੰ ਕੋਈ ਹੋਰ ਮਿਲੂਗਾ ਤਾਂ ਪ੍ਰਮਾਤਮਾ ਕਰੂਗਾ ਜ਼ਰੂਰ ਉਹ, ਹਨਾ। ਅਸੀਂ ਤਾਂ ਪਲੇਟਫਾਰਮ ਦਿੱਤਾ ਗਾ, ਮਿਹਨਤ ਇਹਦੀ ਹੈ, ਇਹਨੇ ਬਹੁਤ ਮਿਹਨਤ ਕੀਤੀ ਆ। ਸੈਵਨ ਡੇਜ਼ ਲਈ ਬੜੀ ਫਖਰ ਵਾਲੀ ਗੱਲ ਆ ਬਈ ਟਾਈਗਰ ਨੇ ਇਸ ਗੱਲ ਦਾ ਸਾਨੂੰ ਸਿਹਰਾ ਦਿੱਤਾ ਵੀ ਇਹ ਸਾਡੇ ਇਸ ਜਿੰਮ ਦੇ ਵਿੱਚੋਂ ਖੇਲਿਆ ਤੇ ਬੜੀ ਖੁਸ਼ੀ ਦੀ ਗੱਲ ਆ। ਵੱਡੀ ਗੱਲ ਆ, ਮਲੇਰਕੋਟਲਾ ਬੜਾ ਵਧਾਈ ਦਾ ਪਾਤਰ ਹੈ।
ਇਹ ਜਿੰਮ ਦੇ ਤੁਹਾਡੀ ਟ੍ਰੇਨਿੰਗ ਦੇ ਜਿਹੜੇ ਵਰਲਡ ਚੈਂਪੀਅਨ ਪੈਦਾ ਹੋਇਆ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਇਹਨੂੰ?
ਜੀ, ਪਹਿਲਾਂ ਸ਼ੁਕਰ ਕਰਦੇ ਸੀ ਉਸ ਅਕਾਲ ਪੁਰਖ ਦਾ ਵੀ ਜਿਹਨੇ ਸਾਨੂੰ ਇੰਨੀ ਮੱਤ ਬੁੱਧ ਬੁੱਧ ਬਖਸ਼ੀ ਵੀ ਅਸੀਂ ਇੱਥੇ ਤੱਕ ਪਹੁੰਚੇ, ਤੇ ਦੂਜੇ ਨੰਬਰ ਤੇ ਸਲੂਟ ਹੈ ਟਾਈਗਰ ਸਰ ਨੂੰ, ਜਿਨ੍ਹਾਂ ਨੇ ਆ ਇਸ ਦੇ ਵਿੱਚ ਆ ਕੇ ਆ ਮੁਕਾਮ ਤੱਕ ਪਹੁੰਚੇ ਨੇ। ਇਹ ਇਸ ਦੇ ਵਿੱਚ ਆ ਕੇ ਨਹੀਂ ਕੋਈ ਕਰਦਾ। ਇਹ ਕਰਨ ਦੇ ਲਈ ਸਭ ਤੋਂ ਵੱਧ ਜ਼ਰੂਰੀ ਹੈ ਪੇਸ਼ੈਂਸ, ਜੋ ਮੇਰੇ ਕੋਚ ਨੇ ਅੰਕੁਸ਼ ਕੁਮਾਰ ਜੀ ਹਮੇਸ਼ਾ ਹੀ ਸਿਖਾਉਂਦੇ ਨੇ ਵੀ ਬੰਦੇ 'ਚ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਆ। ਉਹੀ ਚੀਜ਼ ਆ, ਜਿਹੜੀ ਗੇਮ ਆ ਪੋਸੀਬਲ ਨਹੀਂ ਹੈਗੀ ਕਿ ਹਰ ਬੰਦਾ ਹੀ ਕਰ ਸਕਦਾ, ਬਟ ਜੋ ਟਾਈਗਰ ਸਰ ਨੇ ਕਰਿਆ ਹੈਗਾ ਉਹ ਬਹੁਤ ਅਚੀਵੇਬਲ ਆ। ਵਰਲਡ ਲੈਵਲ ਤੱਕ ਇਸ ਦੇ ਵਿੱਚ ਜਾਣਾ ਤਾਂ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਜੋ ਸੈਵਨ ਡੇਜ਼ ਜਿਮ ਆ, ਇੱਥੇ ਅਸੀਂ ਇਹ ਨਹੀਂ ਹੈਗਾ ਵੀ ਇੱਥੇ ਇਕੱਲੇ ਪਲੇਅਰ ਹੀ ਤਿਆਰ ਕਰਾਂਗੇ। ਇੱਥੇ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਥ ਇਸ਼ੂ ਆ ਉਹ ਵੀ ਆਓ, ਜਿਹਦਾ ਕੋਈ weight gain ਨਹੀਂ ਹੋ ਰਿਹਾ, weight loss ਨਹੀਂ ਹੋ ਰਿਹਾ, ਉਹ ਵੀ ਆਓ। ਫਿੱਟ ਕਰਨਾ ਮਤਲਬ ਆਪਣਾ।
ਗੱਲ ਕਰਦੇ ਆ ਤੀਜੀ ਸਾਹਿਲ ਆਪਣੇ ਟਾਈਗਰ ਦੀ, ਤੁਸੀਂ ਏਜ ਦੀ ਗੱਲ ਕੀਤੀ, ਕਿੰਨੀ ਏਜ ਆ ਉਹਨਾਂ ਦੀ?
ਜੀ। ਪੰਤਾਲੀ ਇਅਰਸ ਜੀ।
ਪੰਤਾਲੀ ਏਜ ਦੇ ਵਿੱਚ ਦਿੱਕਤ ਨਹੀਂ ਆਏਗੀ ਜਿਹੜਾ ਹੈਗਾ ਵਰਲਡ ਚੈਂਪੀਅਨ ਬਣ?
ਜੀ। ਹੁੰਦੀਆਂ ਨੇ ਬਹੁਤ ਤਰ੍ਹਾਂ ਸਾਰੇ ਉਤਰਾਅ ਚੜ੍ਹਾਏ ਨੇ ਜੀ, ਕਿਤੇ ਕਿਤੇ ਅਸੀਂ ਡੀਮੋਟੀਵੇਟ ਵੀ ਹੋਏ ਆ, ਪਰ ਸਾਡੇ ਕੋਚ ਨੇ ਸਾਨੂੰ ਮੋਟੀਵੇਟ ਕਰਦੇ ਰਹੇ ਨੇ। ਹਰ ਗੇਮ ਦੇ ਵਿੱਚ ਹੀ ਹੁੰਦਾ ਵੀ ਆਪਾਂ ਕਿਤੇ ਨਾ ਕਿਤੇ ਕਹਿੰਦੇ ਯਾਰ ਨਹੀਂ, ਮੇਰੇ ਤੋਂ ਨਹੀਂ ਹੋਣਾ। ਠੀਕ ਹੈ, ਮੇਰੀ ਯੰਗ ਏਜ ਸੀ, ਮੈਂ ਵੀ ਕਰਿਆ, ਪਰ ਮੈਂ ਕਰ ਗਿਆ, ਬਟ ਏਜ ਦੇ ਵਿੱਚ ਆ ਕੇ ਪੋਸੀਬਲ ਨਹੀਂ ਸੀਗਾ।